ਅੱਜ ਤੇ ਵਾਹਵਾ ਹੀ ਥੱਕ ਗਏ ਮੰਮੀ।
ਥੱਕ ਗਏ।
ਆ ਜਾਓ।
ਉਹ ਪੁੱਤ, ਤੇਰੇ ਡੈਡੀ ਦੀ ਜੈਕਟ ਦਾ ਲਿਫਾਫਾ ਤੇ ਬਾਹਰ ਹੀ ਰਹਿ ਗਿਆ, ਮੈਂ ਲੈ ਕੇ ਆਈ।
ਚਲੋ ਲੈ ਆਓ ਫਿਰ ਤੁਸੀਂ। ਚੱਲ ਹੁਣ ਜੈਕਟ ਤੇ ਨਾ ਮੈਂ ਜੀਨਸ ਦੇ ਨਾਲ ਪਾਉਂਗੀ ਤੇ ਜਿਹੜਾ ਸ਼ਾਲ ਹੈ ਨਾ, ਚੱਲ ਇੱਕ ਬਲੈਕ ਹੋ ਗਿਆ, ਇੱਕ ਰੈੱਡ ਹੋ ਗਿਆ। ਪਤਾ ਨਹੀਂ ਮੈਡਮ ਆਈ ਨਹੀਂ ਬਾਹਰ, ਇਹਨੂੰ ਵਿਖਾਨੀ ਆ ਤੇ ਨਾਲੇ ਨਾ ਥੋੜਾ ਜਿਹਾ ਸਾੜਦੀ ਆ। ਚੱਲ ਉੱਥੇ ਹੀ ਚੱਲ ਜੰਨੀ ਲੱਗ ਗਈ ਇਹਦੇ।
ਕਿੱਥੋਂ ਆਏ ਦੀਦੀ?
ਮੈਂ ਨਾ ਬਾਜ਼ਾਰ ਗਈ ਸੀ ਮੰਮੀ ਦੇ ਨਾਲ।
ਅੱਛਾ, ਮੰਮੀ ਨਾਲ ਗਏ ਸੀ?
ਹਾਂ, ਆਵੇ ਮੰਮਾ ਨੇ ਨਾ ਜੈਕਟ ਲੈ ਕੇ ਦਿੱਤੀ ਮੈਨੂੰ ਤੇ ਨਾਲੇ ਇੱਕ ਸ਼ਾਲ ਲੈ ਕੇ ਦਿੱਤਾ। ਬਲੈਕ ਤੇ ਆਲਰੇਡੀ ਪਹਿਲਾਂ ਮੰਮਾ ਨੇ ਲੈ ਦਿੱਤਾ ਸੀ ਮੈਨੂੰ, ਹੁਣ ਇੱਕ ਰੈੱਡ ਲੈ ਦਿੱਤਾ ਤੇ ਜੀਨਸ ਦੇ ਨਾਲ ਵੇਅਰ ਕਰਾਂਗੀ ਜੈਕਟ। ਸੋਹਣੀ ਹੈ ਨਾ?
ਹਾਂ, ਬਹੁਤ ਸੋਹਣੀ ਹੈ।
ਅੱਛੀ ਲੱਗੇਗੀ ਨਾ ਪਾਈ?
ਹਾਂ, ਵਧੀਆ ਲੱਗੇਗੀ। ਕੰਮ ਕਰਨ ਨੂੰ ਮੈਨੂੰ ਲਾਤਾ, ਕਦੇ ਉਹ ਸਮਾਨ ਕਰ, ਭਾਂਡੇ ਮਾਂਜ, ਉਹ ਕਰ ਤੇ ਕੱਪੜੇ ਉਹਨੂੰ ਲੈ ਕੇ ਦੇ ਦਿੱਤੇ।
ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ, ਮੈਂ ਜਾ ਰਹੀ।
ਚਲੋ ਮੈਂ ਵੇਅਰ ਕਰਕੇ ਵਿਖਾਨੀ ਤੁਹਾਨੂੰ, ਠੀਕ ਹੈ?
ਠੀਕ ਹੈ, ਠੀਕ ਹੈ।
ਜੋਤੀ ਪੁੱਤ।
ਹਾਂਜੀ।
ਇੱਕ ਕੱਪ ਚਾਹ ਹੀ ਬਣਾ ਦੇ।
ਚਾਹ?
ਹਾਂ।
ਕਿੱਟੀ ਭਾਬੀ ਨੂੰ ਕਹੋ।
ਤੂੰ ਬਣਾ ਦੇ ਪੁੱਤ, ਤੂੰ ਸਵਾਦ ਚਾਹ ਬਣਾਨੀ ਆ, ਤੇਰੇ ਹੱਥ ਦੀ ਚਾਹ ਸਵਾਦ ਲੱਗਦੀ ਆ।
ਕੱਪੜੇ ਉਹਨੂੰ ਲੈ ਕੇ ਦਿੰਦੇ ਹੋ ਤੇ ਚਾਹ ਮੈਨੂੰ ਕਹਿੰਦੇ ਹੋ।
ਚਲ ਕੋਈ
ਉਹ ਵੀ ਤੇ ਚਾਹ ਸਵਾਦ ਬਣਾਉਂਦੇ ਆ, ਉਹਨਾਂ ਨੂੰ ਕਹਿ ਦੋ।
ਇਹਨੂੰ ਵੀ ਤਾਂ ਲਿਆ ਕੇ ਦੇਣੀ ਆ, ਇਹਨੂੰ ਪਤਾ ਨਹੀਂ ਕਾਹਦਾ ਗੁੱਸਾ ਚੜਿਆ ਇਹਦਾ। ਚੱਲ ਇਹਦੇ ਜੋਗੀ ਜਿਹੜੀ ਚੀਜ਼ ਲਿਆਂਦੀ ਇਹਦੇ ਪਸੰਦ ਦੀ, ਇਹਨੂੰ ਵੀ ਦਵਾਂ, ਫੇਰ ਖੁਸ਼ ਹੋਏਗੀ। ਲੈ ਪੁੱਤ, ਆ ਤੇਰੇ ਜੋਗਾ ਪਰਸ ਲੈ ਕੇ ਆਈ ਆ, ਤੈਨੂੰ ਮੋਲ ਚੋਂ ਪਸੰਦ ਸੀ ਨਾ?
ਹਾਏ ਮੰਮੀ, ਮੇਰੇ ਵਾਸਤੇ?
ਇਹ ਤੇਰੇ ਜੋਗਾ ਲੈ ਕੇ ਆਈ ਆ।
ਮੰਮੀ, ਬਹੁਤ ਪਸੰਦ ਸੀ।
ਹਾਂ।
ਸੱਚੀ ਮੇਰੇ ਵਾਸਤੇ ਲੈ ਕੇ ਆਏ ਹੋ?
ਤੇਰੇ ਵਾਸਤੇ ਲੈ ਕੇ ਆਈ ਆ ਪੁੱਤ।
ਬਹੁਤ ਸੋਹਣਾ ਹੈਗਾ ਵੈ। ਮੰਮੀ, ਚਾਹ ਪੀਣੀ ਤੁਸੀਂ?
ਆਹੋ, ਬਣਾ ਦੇ।
ਮੈਂ ਚਾਹ ਬਣਾਨੀ ਮੰਮੀ, ਤੁਸੀਂ
ਲਿਆ। ਚੱਲ ਪੁੱਤ, ਬਾਹਰ ਹੀ ਲਿਆ ਚਾਹ, ਉਹ ਵੱਡੀ ਨੂੰ ਵੀ ਉਹ ਨਾਲ ਬਣਾ।
ਬਾਹਰ ਹੀ ਲਿਆ।
ਲਿਆ, ਲਿਆ ਚਾਹ।
ਆ ਗਿਆ, ਮੈਨੂੰ ਬਹੁਤ ਪਸੰਦ ਆਇਆ। ਹੁਣ ਮੈਂ ਵੱਡੀ ਨੂੰ ਜਾ ਕੇ ਨਾ ਸੜਾਨੀ ਜਰਾ, ਦੇਖੀ ਉਹਦਾ ਸ਼ਕਲ ਦੇਖਣ ਵਾਲੀ ਹੈ, ਦੇਖੀ ਹੁਣ। ਬੈਠੇ ਦੀਦੀ? ਦੀਦੀ, ਆ ਦੇਖੋ, ਪਰਸ ਸੋਹਣਾ ਹੈ?
ਹਾਂ, ਪਰਸ ਤੇ ਬਹੁਤ ਸੋਹਣਾ ਹੈ।
ਮੰਮੀ ਲੈ ਕੇ ਆਏ ਮੇਰੇ ਵਾਸਤੇ।
ਮੰਮੀ ਲੈ ਕੇ ਆਏ ਆ?
ਹਾਂ, ਮੰਮੀ ਨੂੰ ਮੈਂ ਦੇਖਿਆ ਸੀ ਮਾਲ 'ਚ, ਮੇਰੇ ਵਾਸਤੇ ਲੈ ਕੇ ਆਏ ਮੰਮੀ। ਸੋਹਣਾ ਹੈ ਨਾ?
ਹਾਂ, ਸੋਹਣਾ ਹੈ, ਬਹੁਤ ਸੋਹਣਾ।
ਸ਼ਕਲ ਦੇਖਣ ਵਾਲੀ ਹੈ। ਸੋਹਣਾ ਹੈ ਨਾ ਦੀਦੀ?
ਹਾਂ, ਬਹੁਤ ਸੋਹਣਾ।
ਚਲੋ ਮੰਮੀ, ਮੈਂ ਚਾਹ ਲੈ ਕੇ ਆਈ ਤੁਹਾਡੇ ਵਾਸਤੇ।
ਕਿੱਟੀ ਪੁੱਤ, ਤੈਨੂੰ ਮੈਂ ਇੱਕ ਗੱਲ ਦੱਸਾਂ?
ਕੀ?
ਅੱਜ ਮੈਂ ਬਾਹਰ ਖੜੀ ਸੀਗੀ ਤੇ ਸਾਰੀਆਂ ਜਣੀਆਂ ਆਪਣੀਆਂ ਨੂੰਹਾਂ ਦੀਆਂ ਗੱਲਾਂ ਕਰਦੀਆਂ ਸੀ ਤੇ ਮੈਂ ਕਿਹਾ ਮੇਰੀਆਂ ਨੂੰਹਾਂ ਤੇ ਬਹੁਤ ਚੰਗੀਆਂ ਵਾ। ਹੈਂ, ਦੋਨੇ ਹੀ ਮੈਂ ਕਿਹਾ ਬਹੁਤ ਚੰਗੀਆਂ ਵਾ।
ਮੰਮੀ।
ਹਾਂ।
ਚੰਗੀਆਂ ਦੋਵੇਂ ਨਾ ਕਿਹਾ ਕਰੋ।
ਹਾਂ।
ਇੱਕੋ ਚੰਗੀ ਕਿਹਾ ਕਰੋ।
ਕਿਉਂ ਪੁੱਤ?
ਉਹੀ ਤੁਹਾਡੀ ਚੰਗੀ ਹੈ, ਮੈਂ ਥੋੜਾ
ਤੂੰ ਵੀ ਚੰਗੀ ਆ ਪੁੱਤ।
ਕਿਉਂ ਮੰਮੀ? ਹਾਂ। ਉਹਨੂੰ ਤੁਸੀਂ ਮਾਲ ਚੋਂ ਪਰਸ ਲਿਆ ਕੇ ਦਿੱਤਾ।
ਅੱਛਾ।
ਤੇ ਮੇਰੇ ਵਾਰੀ ਕੁਛ ਨਹੀਂ।
ਤੈਨੂੰ ਵੀ ਤਾਂ ਪੁੱਤ ਲਿਆ ਕੇ ਦਿੱਤੇ ਆ।
ਪਰ ਮੰਮੀ, ਉਹ ਤਾਂ ਤੁਸੀਂ ਪਹਿਲੋਂ ਲੈ ਕੇ ਦਿੱਤੇ, ਕੱਪੜੇ ਤੇ ਤੁਸੀਂ ਵੀ ਉਹਨੂੰ ਪਹਿਲੋਂ ਵੀ ਲੈ ਕੇ ਦਿੰਦੇ ਜੇ, ਤੇ ਪਰਸ ਵਾਰੀ ਮੇਰਾ ਖਿਆਲ ਨਹੀਂ ਆਇਆ? ਕੰਮ ਕਰਨ ਨੂੰ ਵੱਡੀ ਤੇ ਚੀਜ਼ਾਂ ਲੈਣ ਨੂੰ ਛੋਟੀ।
ਕੁਛ ਵੀ ਬਣ ਸਕਦਾ। ਮੈਂ ਜਿੰਨੀ ਮਰਜ਼ੀ ਤੁਹਾਡੀਆਂ ਤਾਰੀਫਾਂ ਕਰ ਲਾਂ, ਜੋ ਮਰਜ਼ੀ ਕਰ ਲਾਂ, ਪਰ ਤੁਸੀਂ ਦੋਨੇ ਜਣੀਆਂ ਇੱਕ ਦੂਜੀ ਤੋਂ ਸੜਦੀਆਂ ਵਾ, ਇੱਕ ਦੂਜੀ ਦੀ ਗੱਲ ਹੀ ਨਹੀਂ ਸੁਣ ਕੇ ਰਾਜੀ। ਹੈਂ? ਮੈਂ ਤੁਹਾਡੀਆਂ ਉਹ ਚੰਗੀਆਂ ਜਿਨ੍ਹਾਂ ਦੀਆਂ ਸੱਸਾਂ ਨਹੀਂ ਕਰਦੀਆਂ। ਹੁਣ ਮੈਂ ਵੀ ਨਹੀਂ ਤੁਹਾਨੂੰ ਕੁਛ ਲਿਆ ਕੇ ਦਿਆ ਕਰਨਾ, ਆਪੇ ਤੁਹਾਡੇ ਬੰਦੇ ਲਿਆ ਕੇ ਦੇਣ ਨਾ ਦੇਣ, ਮੈਂ ਨਹੀਂ ਕੁਛ ਲਿਆ ਕੇ ਦਿਆ ਕਰਨਾ, ਮੈਂ ਪ੍ਰਣ ਕਰ ਲਿਆ। ਨੀ ਜੋਤੀ।
ਹਾਂਜੀ ਮੰਮੀ।
ਇੱਧਰ ਆ, ਗੱਲ ਸੁਣ, ਇੱਥੇ ਬਹਿ ਕੇ।
ਹਾਂਜੀ।
ਮੇਰੇ ਕੰਨ ਖੋਲ ਕੇ ਗੱਲ ਸੁਣ ਲਓ।
ਕੀ ਹੋਇਆ ਮੰਮੀ?
ਦੋਵੇਂ ਜਣੀਆਂ, ਮੈਂ ਅੱਜ ਤੋਂ ਬਾਅਦ ਤੁਹਾਨੂੰ 1 ਰੁਪਏ ਦੀ ਚੀਜ਼ ਨਹੀਂ ਲੈ ਕੇ ਦੇਣੀ। ਜੇ ਮੈਂ ਤੈਨੂੰ ਲੈ ਦੇਣੀ ਆ ਤੇ ਉਹ ਗੁੱਸੇ ਹੋ ਜਾਂਦੀ, ਉਹ ਕਹਿੰਦੀ ਮੈਂ ਨਹੀਂ ਕੁਛ ਬਣਾ ਕੇ ਦੇਣਾ। ਜੇ ਉਹਨੂੰ ਲੈ ਦਿੰਨੀ ਆ, ਤੂੰ ਕਹਿੰਦੀ ਮੈਂ ਨਹੀਂ ਕੁਛ ਬਣਾ ਕੇ ਦੇਣਾ। ਤੁਸੀਂ ਇਹ ਸ਼ਰੀਕੇਬਾਜ਼ੀ ਕਰਦੀਆਂ ਵਾ, ਭੈਣਾਂ ਭੈਣਾਂ ਬਣ ਕੇ ਨਹੀਂ ਰਹਿ ਸਕਦੀਆਂ? ਹੈਂ, ਮੈਂ ਨਹੀਂ ਲੈ ਕੇ ਦੇਣੀ ਕੋਈ ਚੀਜ਼ ਤੁਹਾਨੂੰ। ਆਪਣੇ ਆਪਣੇ ਬੰਦਿਆਂ ਨੂੰ ਸੱਦਿਆ ਕਰੋ ਤੇ ਉਹ ਤੁਹਾਨੂੰ ਲਿਆ ਕੇ ਦੇਣਗੇ, ਨਾਲੇ ਤੁਹਾਨੂੰ ਪਤਾ ਲੱਗੇ ਕਿੱਦਾਂ ਦੁਕਾਨਾਂ ਛੱਡੀ ਦੀਆਂ ਤੇ ਕਿੱਦਾਂ ਕੰਮ ਕਰੀਦਾ ਤੇ ਕਿੱਦਾਂ ਸਮਾਨ ਲਿਆਈਦਾ। ਤੁਹਾਡੀ ਪਸੰਦ ਦੀਆਂ ਚੀਜ਼ਾਂ ਤੁਹਾਨੂੰ ਲਿਆ ਕੇ ਦੇਣੀ ਆ, ਦਿੰਦੀ ਕਿ ਨਹੀਂ ਤੁਹਾਨੂੰ? ਜਿਹੜੀ ਚੀਜ਼ ਤੁਸੀਂ ਕਹਿੰਦੀਆਂ ਉਹੀ ਤੁਹਾਨੂੰ ਤੁਹਾਡੀ ਪਸੰਦ ਦੀ ਲਿਆ ਕੇ ਦੇਣੀ, ਤੁਸੀਂ ਫੇਰ ਨਹੀਂ ਪੀਜ਼ੇ ਪਾਉਂਦੀਆਂ।
ਨਹੀਂ ਨਹੀਂ ਮੰਮੀ, ਉਹ ਨਹੀਂ ਗੱਲ ਹੈਗੀ।
ਹਾਂ ਮੰਮੀ।
ਮੇਰੇ ਕੋਲ ਨਾ ਗਲਤੀ ਹੋ ਗਈ।
ਮੰਮੀ, ਮੇਰੇ ਕੋਲ ਵੀ ਗਲਤੀ ਹੋ ਗਈ। ਅੱਜ ਤੋਂ ਬਾਅਦ ਅਸੀਂ ਨਹੀਂ ਏਦਾਂ ਕਰਿਆ ਕਰਾਂਗੇ।
ਮੰਮੀ, ਅਸੀਂ ਨਾ ਆਪਣੇ ਬੰਦਿਆਂ ਨੂੰ ਨਹੀਂ ਕਹਿਣਾ।
ਹਾਂ।
ਵੇਖੋ, ਉਹ ਸਾਰਾ ਦਿਨ ਘਰੋਂ ਬਾਹਰ ਰਹਿੰਦੇ ਆ, ਕਮਾਈ ਕਰਦੇ ਆ, ਤੇ ਜੇ ਸਾਡੇ ਨਾਲ ਬਾਜ਼ਾਰ ਘੁੰਮਦੇ ਰਹਿਣਗੇ ਤੇ ਕਮਾਈ ਕੀ ਕਰਨਗੇ? ਤੁਸੀਂ ਲਿਆ ਕੇ ਦਿਆ ਕਰੋ। ਨਹੀਂ, ਅਸੀਂ ਗੁੱਸਾ ਨਹੀਂ ਕਰਦੇ।
ਤੁਹਾਡੀ ਸਾਰੀ ਦੀ ਪਸੰਦ, ਅਸੀਂ ਗੁੱਸਾ ਨਹੀਂ ਕਰਦੇ। ਅਸੀਂ ਅੱਜ ਤੋਂ ਦੋਨੋਂ ਭੈਣਾਂ ਭੈਣਾਂ ਬਣ ਕੇ ਰਵਾਂਗੇ, ਠੀਕ ਹੈ ਦੀਦੀ?
ਠੀਕ ਹੈ, ਮੈਂ ਨਹੀਂ ਸੜਦੀ ਕਿਸੇ ਚੀਜ਼ ਤੋਂ।
ਮੈਂ ਵੀ ਨਹੀਂ ਦੀਦੀ ਸੜਦੀ।
ਠੀਕ ਹੈ ਮੰਮੀ?
ਠੀਕ ਹੈ।
ਹਾਂਜੀ, ਕਿੱਦਾਂ ਦੀ ਲੱਗੀ ਵੀਡੀਓ? ਵੀਡੀਓ 'ਚ ਇੱਕ ਪਿਆਰਾ ਜਿਹਾ ਛੋਟਾ ਜਿਹਾ ਮੈਸੇਜ ਆ, ਤੁਹਾਨੂੰ ਸਮਝ ਆ ਹੀ ਗਿਆ ਹੋਣਾ। ਵੇਖੋ, ਹਰ ਘਰ 'ਚ ਦਰਾਣੀ ਜਠਾਣੀ ਤਾਂ ਹੁੰਦੀਆਂ ਹੀ ਆ, ਤੇ ਇੱਕ ਦੂਜੀ ਤੋਂ ਸ਼ਰੀਕੇਬਾਜ਼ੀ ਵੀ ਹੋ ਜਾਂਦੀ ਘਰਾਂ 'ਚ, ਆਮ ਹੀ ਹੁੰਦੀ ਘਰਾਂ ਵਿੱਚ।
ਹਾਂ।
ਤੇ ਪਲੀਜ਼ ਇਹ ਨਾ ਸੋਚਿਆ ਕਰੋ ਕਿ ਸੱਸ ਨੇ ਇੱਕ ਨੂੰਹ ਨੂੰ ਜ਼ਿਆਦਾ ਕਰਤਾ ਤੇ ਦੂਜੀ ਨੂੰ ਘੱਟ ਕੀਤਾ, ਕਿਉਂਕਿ ਸੱਸਾਂ ਵਾਸਤੇ ਦੋਵੇਂ ਨੂੰਹਾਂ ਇੱਕੋ ਜਿਹੀਆਂ ਹੁੰਦੀਆਂ। ਉਹ ਤਾਂ ਵਿਚਾਰੀਆਂ ਦੋਵਾਂ ਨੂੰ ਹੀ ਰੱਖਣਾ ਚਾਹੁੰਦੀਆਂ ਇੱਕੋ ਜਿਹਾ, ਪਰ ਨੂੰਹਾਂ ਅੱਗੋਂ ਰਹਿਣ ਤੇ ਕੀ ਫਾਇਦਾ ਫਿਰ ਉਹਨਾਂ ਦੇ ਕਰਨ ਦਾ।
ਹਾਂ, ਨੂੰਹਾਂ ਨੂੰ ਵੀ ਇੱਕ ਦੂਜੇ ਨੂੰ ਨਹੀਂ ਕਰਨਾ ਚਾਹੀਦਾ ਵੀ ਵੱਡੀ ਨੂੰ ਇਹ ਲੈ ਤਾ ਤੇ ਛੋਟੀ ਨੂੰ ਇਹ ਲੈ ਤਾ। ਦੋਨਾਂ ਨੂੰ ਭੈਣਾਂ ਭੈਣਾਂ ਬਣ ਕੇ ਰਹਿਣਾ ਚਾਹੀਦਾ।
ਵੇਖੋ, ਸੱਸ ਮਾਂ ਨੇ ਇੱਕ ਮਾਂ ਬਣ ਕੇ ਸੋਚਿਆ ਕਿ ਜਿਹੜੀ ਚੀਜ਼ ਦੀ ਜਿਹਨੂੰ ਜ਼ਰੂਰਤ ਹੈ, ਉਹਨੇ ਉਹੀ ਉਹਨੂੰ ਲੈ ਕੇ ਦਿੱਤੀ ਹੈ।
ਬਸ ਇਹੀ ਮੈਸੇਜ।
ਤੇ ਜੇ ਉਹ ਦਿਲੋਂ ਕਰਦੀ ਪਈ ਹੈ ਨਾ, ਉਹਦਾ ਸਤਿਕਾਰ ਕਰਿਆ ਕਰੋ ਤੇ ਉਹਨੂੰ ਮਾੜਾ ਚੰਗਾ ਨਾ ਬੋਲਿਆ ਕਰੋ। ਸੋ ਵੀਡੀਓ ਚੰਗੀ ਲੱਗੀ ਹੋਵੇ ਤਾਂ ਉਹਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿਹੋ ਜਿਹੀ ਲੱਗੀ। ਤੇ ਇਹਨਾਂ ਦੀ ਐਕਟਿੰਗ ਬਾਰੇ ਵੀ ਦੱਸ ਦਿਆ ਕਰੋ, ਕਿੱਦਾਂ ਦੇ ਰੋਲ ਕਰ ਰਹੇ ਆ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਇੱਕ ਛੋਟੀ ਜਿਹੀ ਬੈਲ ਆ, ਉਹਨੂੰ ਵਜਾ ਦਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।